ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇੱਥੇ ਪਿੰਡ ਸੱਦਿਆ ਤੇ ਪ੍ਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਠੀਕ ਹੈ ਜੀ। ਠੀਕ ਹੈ ਜੀ। ਟਾਈਮ ਨਾਲ ਤੁਰ ਪਾਂਗੇ। ਠੀਕ ਹੈ। ਹਾਂ, ਉਦਾਂ ਨੂੰ ਬਾਅਦ ਪੂਰੀ ਮੀਟਿੰਗ ਕਰਨੀ। ਠੀਕ ਹੈ ਜੀ। ਠੀਕ ਹੈ।
ਬਾਰਾਂ ਤਰੀਕ ਨੂੰ ਤੁਸੀਂ ਸਾਥ ਦਿਓ ਜੀ, ਆਪਾਂ ਖਨੌਰੀ ਵੀ ਇੱਦਾਂ ਇਕੱਠ ਕਰੀਏ ਵਧੀਆ। ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਭਾਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇੱਥੇ ਪਿੰਡ ਸੱਦਿਆ ਤੇ ਪ੍ਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਮੁਬਾਰਕਾਂ ਕੰਗ ਸਾਹਿਬ ਨੂੰ।
ਬਹੁਤ ਬਹੁਤ ਵਧਾਈਆਂ ਸਾਡਾ ਨੌਜਵਾਨ ਗੱਭਰੂ।
ਰਾਜਨਵੀਰ ਜੀ, ਅੱਜ ਤੁਹਾਨੂੰ ਕਿਸਾਨ ਵਿੰਗ ਯੂਥ ਦੀ ਜਿਹੜੀ ਇਹ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਜੀ ਤੁਹਾਡਾ ਪ੍ਰੈਸ ਨਿਊਜ਼ ਟੀਵੀ ਦਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਇਸ ਪ੍ਰੋਗਰਾਮ 'ਚ ਸ਼ਾਮਲ ਹੋਏ। ਤੇ ਉਸ ਤੋਂ ਉਪਰੰਤ ਮੈਂ ਧੰਨਵਾਦ ਕਰੂੰਗਾ ਸਾਡੀ ਦੁਆਬਾ ਕਿਸਾਨ ਸੰਘਰਸ਼ ਕਮੇਟੀ ਦਾ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ, ਤੇ ਮੈਂ ਇਹੀ ਆਸ ਕਰਦਾ ਵੀ ਮੈਂ ਉਹਨਾਂ ਦੀਆਂ ਉਮੀਦਾਂ 'ਤੇ ਖਰਾ ਉਤਰੂੰਗਾ। ਤੇ ਬਾਕੀ ਜਿੱਦਾਂ ਤੁਹਾਨੂੰ ਸਭ ਨੂੰ ਪਤਾ ਹੈ, ਡੱਲੇਵਾਲ ਸਾਹਿਬ ਭੁੱਖ ਹੜਤਾਲ 'ਤੇ ਬੈਠੇ ਹੋਏ ਆ ਤੇ ਬਾਰਾਂ ਤਰੀਕ ਦੇ ਉਹਨਾਂ ਦੀ ਕਾਲ ਆ ਵੀ ਸਾਰੇ ਖਨੌਰੀ ਬਾਰਡਰ 'ਤੇ ਪਹੁੰਚੋ, ਤੇ ਆਪਾਂ ਵੀ ਪਹੁੰਚ ਰਹੇ ਹਾਂ ਜਥੇ ਨਾਲ। ਤੇ ਮੇਰੇ ਵੀਰ ਸਾਰੇ ਜਿਹੜੇ ਇਸ ਚੈਨਲ ਰਾਹੀਂ ਤੁਹਾਨੂੰ ਦੇਖ ਰਹੇ ਆ, ਉਹ ਵੀ ਸਾਰੇ ਆਪਣੇ ਘਰੋਂ ਮੇਰੇ ਵੀਰ ਨਿਕਲ ਕੇ ਤੇ ਇੱਥੇ ਬਾਰਡਰ 'ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁੱਟਰ ਸਾਹਿਬ, ਅੱਜ ਪਿੰਡ ਚਰੜ ਦੇ ਵਿੱਚ ਜਿਹੜਾ ਆ ਕਿਸਾਨਾਂ ਦੀ ਜਿਹੜੀ ਇਹ ਮੀਟਿੰਗ ਹੋਈ, ਇਸ ਮੀਟਿੰਗ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਪਿੰਡ ਚਰੜ ਤਹਿਸੀਲ ਭੋਗਪੁਰ ਦੇ ਵਿੱਚ ਮੀਟਿੰਗ ਹੋਈ ਆ ਜੀ, ਇਹ ਬਾਰਾਂ ਤਰੀਕ ਨੂੰ ਡੱਲੇਵਾਲ ਸਾਹਿਬ ਦੀ ਕਾਲ ਦੇ ਉੱਤੇ ਮੀਟਿੰਗ ਕੀਤੀ ਗਈ ਹੈ ਜੀ। ਖਨੌਰੀ ਇਕੱਠ ਹੋਣਾ ਬਾਰਾਂ ਤਰੀਕ ਨੂੰ, ਉਹਦੇ ਵਾਸਤੇ ਸਾਰੇ ਵੀਰਾਂ ਨੂੰ ਲਾਮਬੰਦ ਕੀਤਾ ਹੈ ਜੀ ਤੇ ਖਨੌਰੀ ਵਾਸਤੇ ਵਹੀਰਾਂ ਕੱਤ ਕੇ ਉੱਥੇ ਪਹੁੰਚਣਗੇ ਸਾਰੇ ਪੁਰਜੋਰ ਨਾਲ ਜੀ।
ਅੱਜ ਕਿਸੇ ਇਕਾਈ ਦਾ ਜਿਹੜਾ ਗਠਨ ਕੀਤਾ ਗਿਆ, ਉਸ ਬਾਰੇ ਕੀ ਕਹਿਣਾ ਜੀ?
ਹਾਂਜੀ, ਯੂਥ ਦੀ ਇਕਾਈ ਦਾ ਆਪਾਂ ਗਠਨ ਕੀਤਾ ਹੈ ਜੀ। ਰਾਜਵੀਰ ਸਿੰਘ ਨੂੰ, ਕੰਗ ਸਾਹਿਬ ਨੂੰ ਪ੍ਰਧਾਨ ਬਣਾਇਆ ਜੀ ਚਰੜ ਪਿੰਡ ਦਾ, ਤੇ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਹੈ ਜੀ ਇਕਾਈ ਦਾ। ਤੇ ਪਰ ਸਾਰਿਆਂ ਨੂੰ ਪੁਰਜੋਰ ਬੇਨਤੀ ਹੈ ਜੀ ਕਿ ਉੱਥੇ ਖਨੌਰੀ ਬਾਰਡਰ ਤੇ ਪਹੁੰਚਣਾ ਬਾਰਾਂ ਤਰੀਕ ਨੂੰ।
ਜਿਸ ਤਰ੍ਹਾਂ ਹੋਰ ਵੀ ਜਿਹੜੇ ਨੌਜਵਾਨ ਆ, ਉਹਨਾਂ ਨੂੰ ਤੁਸੀਂ ਕੁਝ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਬੇਨਤੀ ਹੈ ਜੀ ਵੀ ਆਪਣੇ ਹੱਕਾਂ ਵਾਸਤੇ ਜੇ ਆਪਾਂ ਲਾਮਬੰਦ ਹੋਈਏ ਤਾਂ ਬਹੁਤ ਵਧੀਆ ਹੈ ਜੀ। ਜਿੱਦਾਂ ਪਿਛਲੀ ਵਾਰੀ ਆਪਾਂ ਦੇਖ ਚੁੱਕੇ ਹਾਂ ਵੀ ਝੋਨੇ ਦੀ ਫਸਲ 'ਤੇ ਆਪਾਂ ਨੂੰ ਦੋ ਦੋ ਸੌ ਰੁਪਇਆ, ਸੌ ਸੌ ਰੁਪਇਆ ਕੱਟ ਲਵਾਉਣਾ ਪਿਆ ਆ। ਜੇ ਆਪਾਂ ਸਾਰੇ ਇਕੱਠੇ ਹੋਵਾਂਗੇ ਤਾਂ ਆਪਾਂ ਨੂੰ ਇਹ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ ਜੀ। ਵੀ ਸਾਰੀਆਂ ਫਸਲਾਂ ਦੇ ਉੱਤੇ ਐਮ ਐਸ ਪੀ ਦਿੱਤੀ ਜਾਵੇ, ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕੀਤਾ ਜਾਵੇ। ਫਿਰ ਇਸੇ ਇਹ ਆਪਾਂ ਨੂੰ ਜਿਹੜਾ ਜੋ ਵੀ ਕਰਨਾ ਪੈਂਦਾ ਆ ਵੀ ਕੋਈ ਧਰਨਾ ਲਾਉਣਾ ਪੈਂਦਾ, ਆਪਾਂ ਨੂੰ ਇਸ ਚੀਜ਼ ਦਾ ਸਾਹਮਣਾ ਨਾ ਕਰਨਾ ਪਵੇ ਜੀ।
ਧੰਨਵਾਦ।